ਉਚਾਰਨ ਕੀਤੇ ਨੇ ਲੜੀਵਾਂ ਪਾਪ ਸਰਵਨ ਕਰੋ ਹਾਂਜੀ ਸ਼ਲੋਕ ਉਚਾ ਅਗਮ ਆਪਾਰ ਪ੍ਰਭ ਕਥਿ ਨਾ ਜਾਏ ਕਥ ਜੋ ਅਗਮ ਹੈ ਇੰਦਰੀਆਂ ਦੀ ਪਹੁੰਚ ਤੋਂ ਪਰੇ ਜੋ ਬਹੁਤ ਉੱਚਾ ਹੈ ਸੋਚ ਤੋਂ ਵੀ ਉੱਚਾ ਹੈ ਉੱਥੇ ਤੱਕ ਕਲਪਨਾ ਵੀ ਨਹੀਂ ਜਾਂਦੀ ਉੱਥੇ ਤੱਕ ਸੋਚ ਵੀ ਨਹੀਂ ਜਾਂਦੀ ਉੱਥੇ ਤੱਕ ਤਖੈਲ ਵੀ ਨਹੀਂ ਜਾਂਦਾ ਖਿਆਲ ਦੀ ਵੀ ਸੀਮਾ ਹੈ ਸੋਚ ਦੀ ਵੀ ਸੀਮਾ ਹੈ ਕਲਪਨਾ ਦੀ ਵੀ ਸੀਮਾ ਹੈ ਉਸ ਤੋਂ ਵੀ ਉੱਚਾ ਹੈ ਉਸ ਤੋਂ ਵੀ ਉੱਚਾ ਇੰਦਰੀਆਂ ਦੀ ਪਹੁੰਚ ਤੋਂ ਉੱਪਰ ਹੈ ਅਗਮ ਹੈ ਫਿਰ ਮਹਾਰਾਜ ਕਹਿੰਦੇ ਨੇ ਕਹਿਣ ਨਾ ਜਾਈ ਅਗਤ ਕਿਹਾ ਵੀ ਨਹੀਂ ਜਾ ਸਕਦਾ ਬਿਆਨ ਨਹੀਂ ਕੀਤਾ ਜਾ ਸਕਦਾ ਅਨਾਨਕ ਪ੍ਰਭ ਸਰਣਾਗਤੀ ਰਾਖਨ ਕਾ ਸਮਰਥ ਜੋ ਸਾਰਿਆਂ ਦੇ ਪ੍ਰਤ ਪਾਲਣਾ ਤੇ ਰਕਸ਼ਾ ਕਰਨ ਦੇ ਸਮਰਥ ਹੈ ਬਸ ਮੈਂ ਉਹਦੀ ਸ਼ਰਨ ਦੇ ਚਾਹ ਮੈਂ ਉਹਦੀ ਸ਼ਰਨ ਦੇ ਚਾਹ ਮੈਂ ਉਹਨੂੰ ਬੰਦਨਾ ਕਰਦਾ ਹਾਂ ਜੀ ਸ਼ੰਤ ਜਿਉਂ ਜਾਣਹੁ ਤਿਉ ਰਾਖ ਹਰ ਪ੍ਰਭ ਤੇ ਰਿਆ ਜੀ ਪ੍ਰਭੂ ਅਸੀਂ ਤੇਰੀ ਸ਼ਰਨ ਚਾ ਗਏ ਤੈਨੂੰ ਅਰਪਣ ਕਰ ਦਿੱਤਾ ਹੁਣ ਜਿਵੇਂ ਤੈਨੂੰ ਭਾਵਦਾ ਹੈ ਤੇਵੇਂ ਤੂੰ ਰੱਖ ਲੈ ਜਿੱਥੇ ਤੂੰ ਰੱਖਦਾ ਉੱਥੇ ਰੱਖ ਲੈ ਜਿਵੇਂ ਤੂੰ ਰੱਖਦਾ ਉਸ ਨਾਲ ਰੱਖ ਲੈ ਹਾਂਜੀ ਕਿਤੇ ਗਨੋਂ ਅਸੰਖ ਅਵਗਣ ਮੇਰਿਆ ਅਸੰਖ ਸੰਖ ਇੱਕ ਹਿੰਦਸ ਹੈ 100 ਅਰਬ ਦਾ ਸੰਖ ਅਸੰਖ ਜਿਹਦੀ ਸੰਖਿਆ ਨਹੀਂ ਹੋ ਸਕਦੀ ਜਿਹਦੀ ਗਿਣਤੀ ਨਹੀਂ ਹੋ ਸਕਦੀ ਇਤਨੇ ਔਗਣ ਨੇ ਪ੍ਰਭੂ ਗਿਣਤੀ ਤੇ ਨਹੀਂ ਹੋ ਸਕਦੀ ਮੈਂ ਕਿੱਥੇ ਤੱਕ ਗਿਣਾ ਤੇਰੇ ਗੁਣ ਬੇਅੰਤ ਨੇ ਮੇਰੇ ਔਗਣ ਬੇਅੰਤ ਨੇ ਬਸ ਪ੍ਰਾਰਥਨਾ ਹੈ ਰੱਖ ਲੈ ਜਿਵੇਂ ਤੈਨੂੰ ਪਾਉਂਦਾ ਹੈ ਜਿੱਥੇ ਤੈਨੂੰ ਪਾਉਂਦਾ ਹੈ ਉੱਥੇ ਰੱਖ ਲੈ ਕੋਈ ਗੁਣ ਨਹੀਂ ਕਿ ਮੇਰੇ ਕੋਲ ਇਹ ਹੈ ਸੰਸਾਰ ਦੇ ਵਿੱਚ ਕਿਦਰੇ ਮਨੁੱਖ ਕੰਮ ਦੀ ਤਲਾਸ਼ ਕਰੇ ਇੰਟਰਵਿਊ ਦੇ ਚ ਆਪਣੇ ਗੁਣ ਦੱਸਣੇ ਪੈਂਦੇ ਆਪਣੀ لیاقت ਦੱਸਣੀ ਪੈਂਦੀ ਹੈ ਆਪਣੇ لیاقت ਦੇ ਸੜ ਪੇੜ ਵੀ ਲੈ ਜਾਣੇ ਪੈਂਦੇ ਸਭ ਦਸਣੇ ਪੈਂਦੇ ਐ ਨਹੀਂ ਲਿਆਕਤ ਐ اتنا ਮੈਂ ਪੜਾ ਲਿਖਾ ਇਹਦੇ ਪ੍ਰੂਫ ਨਹੀਂ ਸੜਕ ਤੇ ਜੈਸਾ ਫਿਰ ਇੰਟਰਵਿਊ ਦੇ ਚੋਂ ਪਾਸ ਹੋ ਜਾਏ ਜਿਤਨੀ ਲਿਆਕਤ ਦਾ ਮਨੁੱਖ ਚਾਹੀਦਾ ਉਤਨੀ ਲਿਆਕਤ ਦੇ ਉਹਦੇ ਕੋਲ ਸਰਟੀਫਿਕੇਟ ਹੋਣ ਸਾਡੇ ਦੇਸ਼ ਦੇ ਤੇ ਸफारਿਸ਼ ਵੀ ਹੋਵੇ ਤੇ ਫਿਰ ਫੇਡ ਬਣ ਜਾਂਦੀ ਹੈ ਫੇਡ ਬਣ ਜਾਂਦੀ ਹੈ ਇੱਥੇ ਜਿਹੜਾ ਗੁਨਾ ਦਾ ਦਾਵਾ ਕਰੇ ਨਾ ਪਰਮਾਤਮਾ ਦੇ ਅੱਗੇ ਗੁਨਾ ਦਾ ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਹਾਸ ਦੇ ਵਿੱਚ ਮਿਲਦਾ ਹੈ ਮਿਸਰ ਦਾ ਇੱਕ ਆਜੜੀ ਆਯਾਦੀ ਉਹ ਕਿਧਰੇ ਇੱਕ ਇਬਾਦਤ ਕਾ ਦੇ ਕੋਲੋਂ ਲੰਘਿਆ ਤੇ ਜਿਹੜਾ ਆਵਾਜ਼ ਦੇ ਰਿਹਾ ਸੀ ਖੁਦਾ ਦੀ ਵਿਆਖਿਆ ਕਰ ਰਿਹਾ ਸੀ ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ ਖੁਦਾ ਕੋਈ ਸ਼ਰੀਕ ਨਹੀਂ ਹੈ ਖੁਦਾ ਲਾ ਮਕਾਨ ਹੈ ਉਹਦਾ ਕੋਈ ਥਾਂ ਟਿਕਾਣਾ ਨਹੀਂ ਹੈ ਜਿਵੇਂ ਕਲਗੀਧਰ ਪਾਤਸ਼ਾਹ ਕਹਿੰਦੇ ਨਾ ਅਨਾਮ ਹੈ ਅਠਾਮ ਹੈ ਉਹ ਵਿਚਾਰਾ ਆਯਾਲੀ ਯਤੀਮ ਬੱਚਾ ਸੀ ਜਵਾਨੀ ਦੇ ਵਿੱਚ ਉਸਨੇ ਕਦਮ ਰੱਖਿਆ ਸੀ ਪਰ ਯਤੀਮ ਸੀ ਮਾਂ ਬਾਪ ਨਹੀਂ ਸਨ 340 ਬੇਟਾਂ ਉਹ ਦੇਖੋਣ ਸਨ ਅੱਕੇ ਅਜ ਪਹਿਲੀ ਵਾਰ ਪ੍ਰਾਰਥਨਾ ਕਰਨ ਲੱਗਾ ਜਿਵੇਂ ਸੁਣ ਕੇ ਆਇਆ ਕਹਿੰਦਾ ਖੁਦਾ ਤੂੰ ਲਾ ਮਕਾਨ ਹੈ ਤੇਰੇ ਕੋਲ ਮਕਾਨ ਕੋਈ ਨਹੀਂ ਆਪਣੇ ਕੋਲ ਵੀ ਕੋਈ ਨਹੀਂ ਰੁੱਖਾਂ ਠਲੇ ਲੈ ਤੂੰ لا ਸ਼ਰੀਕ ਹੈ ਨਾ ਆਪਣਾ ਵੀ ਕੋਈ ਭਾਈ ਬੰਦੀ ਕੋਈ ਨਹੀਂ ਆਪਣਾ ਵੀ ਕੋਈ ਸ਼ਰੀਕ ਨਹੀਂ ਤੂੰ ਜਤੇ ਮੈ ਨਾ ਆਪਾਂ ਵੀ ਜਤੇ ਹੈ ਸਾਡਾ ਕੋਈ ਨਹੀਂ ਨਾ ਮਾਂ ਬਾਪ ਨੇ ਉਹ ਵਾਜ਼ ਕਹਿੰਦਾ ਸੀ ਤੇਰੇ ਵੀ ਮਾਂ ਬਾਪ ਕੋਈ ਨਹੀਂ اے خدا ਮੇਰੇ ਵੀ ਮਾਂ ਬਾਪ ਕੋਈ ਨਹੀਂ ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਕੋਈ ਸ਼ਰੀਕ ਨਹੀਂ ਆਪਣੇ ਵੀ ਕੋਈ ਸ਼ਰੀਕ ਨਹੀਂ ਇਸ ਹਿਸਾਬ ਨਾਲ ਤੇ ਤੇਰੀ ਮੇਰੀ ਬਰਾਬਰੀ ਹੈ ਪਤਾ ਹੈ ਦੋਸਤੀ ਕਿੱਥੇ ਆਉਂਦੀ ਹੈ ਇੱਕ ਮੂਰਖ ਹੈ ਇੱਕ ਸਹਣਾ ਹੈ ਲੰਬੀ ਦੋਸਤੀ ਨਹੀਂ ਚੱਲ ਸਕਦੀ ਇੱਕ ਦਾਨੀ ਹੈ ਇੱਕ ਸ਼ੌਮ ਹੈ ਇਹ ਲੰਬੀ ਦੋਸਤੀ ਨਹੀਂ ਚੱਲ ਸਕਦੀ ਇੱਕ ਦਿਆਲੂ ਹੈ ਇੱਕ ਕਠੋਰ ਹੈ ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ ਇਹ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ ਤਾਂ ਦੋਸਤੀ ਆਉਂਦੀ ਹੈ ਦੋਸਤੀ ਤਾਂ ਹੁੰਦੀ ਹੈ ਕਿ ਆ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗਾ ਬਣੋ ਇੱਥੇ ਦੋਸਤੀ ਨਹੀਂ ਹੁੰਦੀ ਪੱਕੀ ਦੋਸਤੀ ਉੱਥੇ ਹੁੰਦੀ ਹੈ ਜਿੱਥੇ ਦੂਜੇ ਜੈਸੇ ਬਣ ਜਾਈਏ ਜਾਂ ਦੂਸਰੇ ਨੂੰ ਆਪਣੇ ਜੈਸਾ ਬਣਾਵੇ ਇਹ ਆਲੀ ਕਹਿਣ ਲੱਗਾ اے ਖੁਦਾ ਤੂੰ ਤੇ ਸਾਡੇ ਜੈਸਾ ਹੈ ਤੇਰੇ ਮੇਰੇ ਕੀ ਫਰਕ ਕੀ ਤੂੰ ਵੀ ਯਤਿਮ ਆਪਾਂ ਵੀ ਯਤਿਮ ਤੇਰੇ ਮਾਂ ਬਾਪ ਕੋਈ ਨਹੀਂ ਸਾਡੇ ਵੀ ਕੋਈ ਨਹੀਂ ਤੇਰਾ ਥਾਂ ਟਿਕਾਣਾ ਕੋਈ ਨਹੀਂ ਸਾਡਾ ਵੀ ਕੋਈ ਨਹੀਂ ਪਰ ਖੁਦਾ ਇੱਕ ਗੱਲ ਹੈ ਮੇਰੇ ਕੋਲ ਕੁਝ ਹੈ ਉਸ ਵਾਇਜ਼ ਨੇ ਨਹੀਂ ਦੱਸਿਆ ਤੇਰੇ ਕੋਲ ਹੈ ਉਹ ਤੇਰੇ ਕੋਲ ਨਹੀਂ ਆਪਣੇ ਕੋਲ ਹੈ ਸਾਡੇ ਕੋਲ 40 ਭੇਡਾਂ ਨੇ ਤੇਰੇ ਕੋਲ ਨਹੀਂ ਤੂੰ ਮੇਰੇ ਨਾਲ ਦੋਸਤੀ ਪਾਲਵੇਂ ਮੈਂ ਤੈਨੂੰ ਦੋਵੇਂ ਵਕਤ ਭੇਡਾਂ ਦਾ ਦੁੱਧ ਪਿਲਾਵਾਂਗਾ ਤੂੰ ਮੇਰੇ ਨਾਲ ਦੋਸਤੀ ਪਾਲਵੇਂ ਤੇ ਐ ਮੇਰੇ ਖੁਦਾ ਇਹ ਜਿਹੜੀ ਉਹ ਨਾ ਸਰਦੀਆਂ ਦੇ ਦਿਨਾਂ ਵਿੱਚ ਮੈਂ ਤੈਨੂੰ ਤੰਨ ਦਾ ਚੋਲਾ ਬਣਾ ਕੇ ਦੇਾਂਗਾ ਉਹਨਾਂ ਦਾ ਤੈਨੂੰ ਫਿਰ ਠੰਡ ਨਹੀਂ ਲੱਗੇਗਾ ਖੁਦਾ ਮੇਰੀਆਂ ਹੋਰ ਖੂਬੀਆਂ ਵੀ ਸੁਣ ਲੈ ਮੈਨੂੰ ਕੁਝ ਜੜੀ ਬੂਟੀਆਂ ਦਾ ਵੀ ਗਿਆਨ ਹੈ ਜਿਸ ਦਿਨ ਤੈਨੂੰ ਬੁਖਾਰ ਚੜ੍ਹੇਗਾ ਨਾ ਆਪਾਂ ਦੂਰ ਕਰਦੇ ਹਾਂ ਦੂਰ ਕਰਦੇ ਹਾਂ ਪਰ ਤੂੰ ਵੀ ਯਕੀਨ ਹੈ ਤੇਰੇ ਸਿਰ ਦੇ ਵਿੱਚ ਵੀ ਜੂਆਂ ਪੈ ਜਾਂਦੀਆਂ ਹੋਣੀਆਂ ਨੇ ਆਪਾਂ ਕੱਢਦੇ ਹਾਂ ਇਸ ਤਰ੍ਹਾਂ مولانا اروم نے سارا لکھے آو بھہتا ہی یا اے پرিপূর্ণ پرماatma ہور کوئی دوسری جگہ ہی نہیں ہے جو سانو رکھ سکے تھاں دے سکے اک تو ہی ہے کہ اپنی شرم دے وچ اوگن ہارے نو وٹ جانا دے دینا تھاں دے دینا ایس واسطے ہور کس کول جائیے کدھر جا کے بٹ گئے ہاں جی اٹھ پہاڑ کر جوڑ ਸੋ ਪ੍ਰਪਤਿਆਈਆ ਅਠੇ ਬੈਲ ਹੱਥ ਜੋੜ ਕੇ ਪ੍ਰਭੂ ਦਾ ਚਿੰਤਨ ਕਰੀਏ ਉਹਦੇ ਜੋ ਹੈ ਧਿਆਨ ਜੋੜੀਏ ਕਿਉਂਕਿ ਉਹ ਗਣ ਹਾਰੇ ਨੂੰ ਉਹੀ ਰੱਖ ਸਕਦਾ ਹੈ ਤੇ ਹੇ ਪ੍ਰਭੂ ਕੇਵਲ ਤੇਰਾ ਹੀ ਦਰ ਹੈ ਤੇਰਾ ਹੀ ਦਰ ਹੈ ਇਸ ਸੰਬੰਧ ਵਿੱਚ ਸਮਾਂ ਤੇ ਬਾਵੇਂ ਹੋ ਗਿਆ ਇੱਕ ਮਹਾਪੁਰਸ਼ ਦਾ ਕਲਾਮ ਚੇਤੇ ਆ ਗਿਆ ਬਾਬਾ ਫਰੀਦ ਕਹਿੰਦੇ ਨੇ ਬਾਰ ਪਰਾਈਏ ਵੈਸਣਾ ਸਾਈ ਮੁਝੇ ਨਾ ਦੇ ਮੈਂ ਤੇਰੇ ਦਰ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਨਹੀਂ ਬੈਠਣਾ ਮੈਂ ਤੇਰੀ ਸ਼ਰਨ ਤੋਂ ਇਲਾਵਾ ਮੈਂ ਕਿਸੇ ਹੋਰ ਦੀ ਸ਼ਰਨ ਨਹੀਂ ਜਾਣਾ ਜੇ ਕਿਦਰੇ ایسی ਕੋਈ ਮਜਬੂਰੀ ਹੋ ਗਈ ਦੂਜੇ ਦੀ ਸਰਨੀ ਜਾਣਾ ਪਿਆ ਫਿਰ ਪ੍ਰਭੂ ਮੇਰੀ ਇਹ ਦੁਆ ਹੋਵੇਗੀ ਹੈ ਖੁਦਾ ਮੇਰੀ ਇਹ ਅਰਦਾਸ ਹੋਵੇਗੀ ਤੋਂ ਮੇਰੇ ਸਰੀਰ ਚੋਂ ਜਿੰਦ ਕੱਢ ਲਈ ਮੈਂ ਦੂਜੇ ਦੇ ਦਰਤੇ ਨਹੀਂ ਬੈਠਣਾ ਚਾਹੁੰਦਾ ਮੈਂ ਦੂਜੇ ਦੇ ਦਰਵਾਜ਼ੇ ਤੇ ਨਹੀਂ ਬੈਠਣਾ ਚਾਹੁੰਦਾ ਇੱਕ ਹੋਰ ਮਹਾਪੁਰਸ਼ ਦਾ ਬੋਲ ਸੁਣ ਲਓ ਉਹ ਕਹਿੰਦਾ ਗਰਦਿਸ਼ ਇਹ ਕਰ ਦੋਂ ਗਰਦਾਂ ਗੁਰਦਗਾਰਾ ਗਰਦ ਕਰਦਾ ਅਸੀਂ ਕਹਿੰਦੇ ਆ ਇਹਦੇ ਦਿਨ ਚੰਗੇ ਨਹੀਂ ਤੇ ਈਰਾਨ ਦੇ ਚ ਕਹਿੰਦੇ ਨੇ ਇਹਦੇ ਉੱਤੇ ਆਸਮਾਨੀ ਗਰਦਿਸ਼ ਪੈ ਗਈ ਹੈ ਇਹਦੇ ਉੱਤੇ ਆਸਮਾਨੀ ਗਰਦਿਸ਼ ਠੀਕ ਨਹੀਂ ਹੈ ਗਰਦਿਸ਼ੇ ਗਰਦੋਂ ਗਰਦਾ ਗੁਰਦਗਾਰਾ ਗਰਦ ਕਰਨ ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਤੇ ਜਿਹੜੇ ਪਹਾੜ ਨੇ ਉੱਚੇ-ਉੱਚੇ ਉਹ ਵੀ ਗਰਦ ਹੋ ਜਾਂਦੇ ਨੇ ਖਾਕ ਹੋ ਜਾਂਦੇ ਨੇ ਮਿੱਟੀ ਹੋ ਜਾਂਦੇ ਕੁਛ ਵੀ ਨਹੀਂ ਰਹਿੰਦਾ ਪਹਾੜਾਂ ਦੀ ਹਸਤੀ ਵੀ ਮਿਟ ਜਾਂਦੀ ਹੈ ਪਹਾੜ ਜੈਸੇ ਉੱਚੇ ਪਹਾੜ ਜੈਸੇ ਦੂਰੋਂ ਦਿਸਣ ਵਾਲੇ ਪਹਾੜ ਜਿਤਨੀ ਮਾਨਤਾ ਰੱਖਣ ਵਾਲੇ ਵੀ ਖਾਕ ਹੋ ਜਾਂਦੇ ਨੇ ਮਿੱਟੀ ਹੋ ਜਾਂਦੇ ਨੇ ਜਦ ਆਸਮਾਨੀ ਗਰਦਿਸ਼ ਪੈਂਦੀ ਹੈ ਗਰਦਿ ਛੇ ਗਰਦੋਂ ਗਰਦਾਂ ਗੁਰਦਗਾਰਾ ਗਰਦ ਕਰਦੇ ਬਰਸਰੇ ਅਹਲੇ ਤਮੀਜ਼ਾ ਨਾ ਕਸਾਰਾ ਮਰਦ ਕਰਦੇ ਕਹਿੰਦੇ ਜਿਹੜੇ ਅਹਲੇ ਤਮੀਜ਼ ਬੰਦੇ ਨੇ ਅਕਲਮੰਦ ਨੇ ਬਹੁਤ ਸੋਝਮਾਨ ਨੇ ਸਿਆਣੇ ਨੇ ਆਸਮਾਨੀ ਗਰਦਿ ਜਦ ਚੱਲ ਰਹੀ ਏ ਉਹ ਮੂਰਖਾਂ ਦੇ ਅਧੀਨ ਹੋ ਜਾਂਦੇ ਨੇ ਉਹ ਮੂਰਖਾਂ ਦੇ ਗੁਲਾਮ ਹੋ ਜਾਂਦੇ ਨੇ ਬੇਵਕੂਫਾਂ ਦੇ ਗੁਲਾਮ ਹੋ ਜਾਂਦੇ ਨੇ ਉਹਨਾਂ ਸਿਆਣਿਆਂ ਦੀ ਅਕਲ ਨੂੰ ਬੇਰੇ ਬੇਵਕੂਫ ਆਪਣੀ ਬੇਵਕੂਫੀ ਨਾਲ ਚਰੰਦੇ ਨੇ ਬਰਸਰੇ ਅਹਲੇ ਤਮੀਜ਼ਾਂ ਬੜੀ ਕੀਮਤੀ ਗੱਲ ਕਹੀ ਹੈ ਅਹਲੇ ਤਮੀਜ਼ ਸਮਝਦਾਰ ਸੋਜਮਾਨ ਦੂਰ ਦ੍ਰਿਸ਼ਟ ਗਹਿਰ ਗੰਬੀਰ ਬਰਸਰੇ ਅਹਲੇ ਤਮੀਜ਼ਾਂ ਨਾ ਕਿਸਾਰਾ ਮਰਦ ਕਰ ਜਿਹੜੇ ਨਾਕਸ ਬੰਦੇ ਨੇ ਕੁਛ ਵੀ ਨਹੀਂ ਕੁਛ ਵੀ ਨਹੀਂ ਅਹਲੇ ਤਮੀਜ਼ ਉਹਨਾਂ ਦੇ ਅਦੇਨ ਹੋ ਜਾਂਦੇ ਮਜਬੂਰ ਹੋ ਜਾਂਦੇ ਨੇ ਤੀਸਰੀ ਪੰਕਤੀ ਮਨ ਨਵੇਂ ਗੋਇਮ ਕੇ ਗਰਦਿਸ਼ ਸਰਗਰਦਾਮ ਕਨ ਮੈਂ ਤੈਨੂੰ ਖੁਦਾ ਇਹ ਨਹੀਂ ਆਖਦਾ ਕਿ ਤੂੰ ਮੈਨੂੰ ਗਰਦਿਸ਼ ਦੇਚ ਨਾ ਪਾ ਮੈਂ ਐਸਾ ਨਹੀਂ ਆਖਦਾ ਬੜੀ ਹਿੰਮਤ ਦੀ ਗੱਲ ਹੈ ਮਨ ਨਵੇਂ ਗੋਇਮ ਮੈਂ ਨਹੀਂ ਕਹਿੰਦਾ ਕਿ ਤੂੰ ਮੈਨੂੰ ਗਰਦਿਸ਼ ਦੇਚ ਨਾ ਪਾ ਮੈਨੂੰ ਦੁੱਖ ਨਾ ਦੇ ਮੈਨੂੰ ਪਰੇਸ਼ਾਨ ਨਾ ਕਰ ਮੈਂ ਇਸ ਤਰ੍ਹਾਂ ਦੀ ਜੋਦੜੀ ਨਹੀਂ ਕਰਦਾ ਮੰਨਵੇਂ ਗੋਇਮ ਕੇ ਗਰਦਿਸ਼ ਸਰਗਰਦਾਨਕੁ ਤੂੰ ਮੇਰੇ ਸਿਰ ਤੇ ਅਸਮਾਨੀ ਗਰਦਿਸ਼ ਨਾ ਪਾਵੇਂ ਮੈਂ ਐਸਾ ਤੈਨੂੰ ਕਹਿੰਦਾ ਹੀ ਨਹੀਂ ਹਰ ਚੇ ਖਾਹੀ ਕੁ ਜੋ ਤੇਰਾ ਦਿਲ ਕਰੇ ਉਹ ਦੁੱਖ ਮੇਰੀ ਝੋਲੀ ਚ ਪਾ ਦੇ ਬੜੀ ਹਿੰਮਤ ਦੀ ਗੱਲ ਬਹੁਤ ਹਿੰਮਤ ਦੀ ਗੱਲ ਜਿਹੜੀ ਗਰਦਿਸ਼ ਹੈ ਉਹ ਤੂੰ ਮੇਰੇ ਸਿਰ ਤੇ ਪਾ ਦੇ ਜਿਹੜਾ ਕਲ ਕਲੇਸ਼ ਤੇ ਦੁੱਖ ਸੰਤਾਪ ਹੈ ਉਹ ਤੂੰ ਮੇਰੀ ਝੋਲੀ 'ਚ ਪਾ ਦੇ ਜੋ ਤੇਰਾ ਜੀ ਕਰੇ ਉਹ ਦੁੱਖ ਮੇਰੇ ਝੋਲੀ 'ਚ ਪਾ ਦੇ ਹਰ ਚੇ ਖਾਹੀ ਕੁੰ ਵਲੇ ਮਹਤਾਜ ਬੇਕਦਰ ਆਮਕੁਨ ਪਰ ਮੈਨੂੰ ਬੇਕਦਰ ਬੰਦੇ ਦੇ ਦਰ ਤੇ ਨਾ ਬਿਠਾਵੇਂ ਮੈਂ ਨਹੀਂ ਕਬੂਲ ਕਰਾਂਗਾ ਬਾਕੀ ਸਭ ਕੁਝ ਕਬੂਲ ਕਰ ਲਵਾਂਗਾ ਤੇਰੇ ਦਰ ਤੇ ਅਗਰੇ ਸਭ ਕੁਝ ਵੀ ਹੁੰਦਾ ਰਿਹਾ ਮੈਨੂੰ ਕਬੂਲ ਹੈ ਗਰਦਿਸ਼ ਵੀ ਕਬੂਲ ਸਾਰੇ ਦੁੱਖ ਵੀ ਕਬੂਲ ਸਾਰੇ ਕਲੇਸ਼ ਵੀ ਕਬੂਲ ਪਰ ਮੈਂ ਤੂੰ ਦੂਸਰੇ ਦੇ ਦਰ ਤੇ ਬਿਠਾਇਆ ਇਹ ਬੈਠਣਾ ਮੈਨੂੰ ਕਬੂਲ ਨਹੀਂ ਹੋਵੇਗਾ ਇਹ ਮੈਨੂੰ ਪਰਵਾਹ ਨਹੀਂ ਹੋਵੇਗਾ ਰਬਿੰਦਰਨਾਥ ਟੈਗੋਰ ਦੀ ਮੈਂ ਪ੍ਰਾਰਥਨਾ ਪੜ ਰਿਹਾ ਸਿੱਖਦੇ ਉਹ ਕਹਿੰਦਾ ਹੈ ਪ੍ਰਭੂ ਜਗਤ ਦੇ ਵਿੱਚ ਬੜਾ ਦੁੱਖ ਹੈ ਬੜਾ ਦੁੱਖ ਹੈ ਤੂੰ ਇੰਜ ਕਰ ਰਿਹਾ ਇਹ ਸਾਰਿਆਂ ਕੋਲ ਦੁੱਖ ਲੈ ਲੈ ਤੇ ਮੈਂ ਦੇ ਜੋ ਲੇ ਚ ਪਾ ਦੇ ਮੈਂ ਗਠੜੀ ਬਣ ਕੇ ਸਿਰ ਤੇ ਰੱਖਣਾ ਇਹ ਸਾਰੀ ਮੇਰੀ ਗਠੜੀ ਚ ਦੁੱਖ ਪਾ ਦੇ ਲੇਕਿਨ ਇੱਕੋ ਇੱਕ ਬੇਨਤੀ ਹੈ ਮੈਨੂੰ ਚੁੱਕਣ ਦੀ ਸਮਰਥਾ ਦੇ ਦੇਈਂ ਉਸ ਪੰਡ ਨੂੰ ਚੁੱਕਣ ਦੀ ਸਮਰਥਾ ਦੇ ਦੇਈਂ ਜਿਹੜਾ ਦੁੱਖ ਸਹਿਣ ਹੋ ਸਕਦਾ ਹੈ ਉਹ ਦੁੱਖ ਦੁੱਖ ਹੀ ਨਹੀਂ ਹੈ ਇਹ ਕਹਿ ਰਹੇ ਨੇ ਮੈਨੂੰ ਚੁੱਕਣ ਦੀ ਸਮਰਥਾ ਵੀ ਦੇ ਦੇ ਤੇ ਜਦ ਚੁੱਕ ਲਿਆ ਤਾਂ ਦੁੱਖ ਦੁੱਖ ਹੀ ਨਹੀਂ ਹੈ ਸਾਰੇ ਦੁੱਖ ਮੈਨੂੰ ਦੇ ਦੇ ਪਰ ਚੁੱਕਣ ਦੀ ਸਮਰਥਾ ਵੀ ਦੇ ਦੇ ਤਾਕਤ ਵੀ ਦੇ ਦੇ ਇਹ ਫਕੀਰ ਕਹਿੰਦਾ ਜੋ ਤੇਰਾ ਜੀ ਕਰੇ ਪ੍ਰਭੂ ਉਹ ਕਲੇਸ਼ ਉਹ ਦੁੱਖ ਉਹ ਸੰਤਾਪ ਮੇਰੀ ਝੋਲੀ 'ਚ ਪਾ ਪਰ ਬੇਵਕੂਫ ਬੇਕਦਰ ਨਾਦਾਨ ਉਹਦੇ ਬੂਏ ਤੇ ਨਾ ਬਿਠਾਈ ਇਹ ਮੈਨੂੰ ਕਬੂਲ ਨਹੀਂ ਹੋਏਗਾ ਇਹ ਮੈਂ ਪਰਵਾਹ ਨਹੀਂ ਕਰ ਸਕਾਂਗਾ ਐਸਵਾਸੇ ਧਨ ਗੁਰਵਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇੱਕ ਤੇਰਾ ਹੀ ਟਿਕਾਣਾ ਹੈ ਇਸ ਤਰ੍ਹਾਂ ਦਾ ਹੋਰ ਕਿਦਰੇ ਵੀ ਨਹੀਂ ਐਸਵਾਸੇ ਅਸੀਂ ਤੇਰੀ ਸ਼ਰਨ ਪਕੜੀ ਐ ਤੇਰੇ ਦਰ ਤੇ ਬੈਠਣਾ ਕਬੂਲ ਐ ਤੂੰ ਆਪਣੀ ਸ਼ਰਨ ਦੇ ਸਾਰਿਆਂ ਨੂੰ ਰੱਖ ਲੈਣਾ ਤੂੰ ਐਸਾ ਸਮਰੱਥ ਵੀ ਹੈ ਹਾਂਜੀ ਆਠ ਬਹਿਰ ਕਰ ਜੋੜ ਸੋ ਪ੍ਰਪਤਿ ਆਹੀ ਐ ਇਸ ਵਾਸਤੇ ਹੱਥ ਜੋੜ ਕੇ ਅਠੇ ਪੈਰ ਉਸ ਪ੍ਰਭੂ ਦਾ ਚਿੰਤਨ ਕਰਨਾ ਚਾਹੀਦਾ ਹੈ ਧਿਆਨ ਜੋੜਨਾ ਚਾਹੀਦਾ ਹੈ ਜੋ ਸ਼ਰਨ ਜੋਗ ਹੈ ਤੇ ਸਮਰੱਥ ਹੈ ਹਾਂਜੀ ਧਿਆਏ ਸੋ ਪ੍ਰਭ ਸਦਾ ਆਪਣਾ ਮਨ ਹੈ ਕਿੰਦਿਆ ਪਾਈਆ ਕਿ ਨਰਾਤ ਉਹ ਜਿਹੜਾ ਪ੍ਰਭ ਹੈ ਉਹਦੇ ਚ ਧਿਆਨ ਜੋੜਨਾ ਚਾਹੀਦਾ ਹੈ ਫਿਰ ਮਨ ਜੋ ਕੁਝ ਚਾਹੁੰਦਾ ਹੈ ਪ੍ਰਾਪਤ ਹੋ ਜਾਂਦਾ ਹੈ ਸਭ ਕੁਝ ਦੀ ਪ੍ਰਾਪਤੀ ਹੋ ਜਾਂਦੀ ਹੈ ਹਾਂਜੀ ਤਾਜਮਾਨ ਮੋਹ ਵਿਕਾਰ ਦੂਜਾ ਇੱਕ ਸਿਉ ਲੈਵਲ ਆਈਆ ਸਿੱਖ ਦੇ ਨਾਲ ਆਪਣਾ ਚਿਤ ਜੋੜ ਸਮਾਹ ਅਹੰਕਾਰ ਨੂੰ ਇੱਕ ਪਾਸੇ ਸੁਟ ਕੇ ਮਉ ਨੂੰ ਇੱਕ ਪਾਸੇ ਸੁਟ ਕੇ ਹਾਂਜੀ ਅਰਪ ਮਨ ਤਨ ਪ੍ਰਭੂ ਅਗ ਆਪ ਸਗਲ ਮਿਟਾਈਆ ਆਪਣੇ ਆਪ ਨੂੰ ਮਿਟਾ ਕੇ ਆਪਣਾ ਮਨ ਤੇ ਤਨ ਉਸ ਪ੍ਰਭੂ ਦੇ ਚਰਨਾਂ ਤੇ ਨਿਛਾਵਰ ਕਰਨਾ ਚਾਹੀਦਾ ਹੈ ਉੱਥੇ ਰੱਖ ਦੇਣਾ ਚਾਹੀਦਾ ਹਾਂਜੀ ਬਿਨਵੰਤ ਨਾਨਕ ਥਾਰ ਕਿਰਪਾ ਸਾਚ ਨਾਮ ਸਮਾਈਆ اے ਪ੍ਰਭੂ ਕਿਰਪਾ ਕਰ ਰਹਿਮਤ ਕਰ ਤਾਂ ਕਿ ਸੱਚ ਨਾਮ ਦੇ ਸਮਾ ਜਾਈਏ ਜੁੜ ਜਾਈਏ ਲੈ ਨ ਹੋ ਜਾਈਏ ਸਲੋਕ ਰੇਮਣ ਤਾ ਕਉ ਧਿਆਈਆ ਸਭ ਵਿਧ ਜਾ ਕਾ ਹਾਥ ਸਾਰੀ ਵਿਦੇ ਵਿਧਾਨ ਦਾ ਜੋ ਦਾਤਾ ਹੈ ਤੇ ਜਿਹਦੇ ਹੱਥ ਸਾਰਾ ਵਿਦੇ ਵਿਧਾਨ ਹੈ ਉਸੇ ਦੇ ਚੇਤਨਨ ਜੋੜਨਾ ਚਾਹੀਦਾ ਹੈ ਉਸੇ ਦਾ ਚਿੰਤਨ ਕਰਨਾ ਚਾਹੀਦਾ ਹਾਂਜੀ ਰਾਮ ਨਾਮ ਤਨ ਸੰਚੀਆ ਨਾਨਕ ਨਿਭਾ ਸਾਥ ਪ੍ਰਭੂ ਦੇ ਨਾਮ ਰਾਮ ਦਾ ਨਾਮ ਇਹ ਇਕੱਠਾ ਕਰਨਾ ਚਾਹੀਦਾ ਹੈ ਇਹ ਸੰਗ੍ਰਹਿ ਕਰਨਾ ਚਾਹੀਦਾ ਹੈ ਇਹ ਨਾਲ ਜਾਂਦਾ ਹੈ ਇਹ ਨਾਲ ਨਿਭਦਾ ਹੈ ਹਾਂ ਸ਼ੰਤ ਸਾਥੀਆੜਾ ਪ੍ਰਭ ਏਕ ਦੂਸਰ ਨਾਹੀਂ ਕੋਈ ਜਦੋਂ ਮਰਨਦਾ ਇਸ ਲੋਕ ਦਾ ਉਸ ਲੋਕ ਦਾ ਸਾਥੀ ਕੇਵਲ ਇੱਕੋ ਪਰਮਾਤਮਾ ਹੈ ਹੋਰ ਹੋਰ ਕੋਈ ਨਹੀਂ ਹੈ ਹੋਰ ਸਦਾ ਸੰਗ ਕੋਈ ਵੀ ਨਹੀਂ ਹੈ ਥਾਂ ਥਾਨੰਤਰਿਆ ਜਾਲ ਥਲ ਪੂਰ ਸੋਏ ਉਹ ਥਾਨ ਥਨੰਤਰ ਜਲ ਦੇ ਚ ਥਲ ਦੇ ਚ ਸਭ ਜਗ੍ਹਾ ਵਿਆਪਕ ਹੈ ਔਰ ਸਦਾ ਸੰਗ ਹੈ ਇਸ ਵਾਸਤੇ ਦੂਸਰਾ ਕੋਈ ਵੀ ਨਹੀਂ ਹੈ ਜਿਹੜਾ ਇਸ ਲੋਕ ਤੇ ਪਰਲੋਕ ਦਾ ਸਹਾਇਕ ਹੋਵੇ ਹਾਂਜੀ ਜਾਲ ਥਲ ਮਹੀਲ ਪੂਰ ਰਹੇ ਸਰਬਦਾਤਾ ਪ੍ਰਭ ਥਨੀ ਜੋ ਹਰ ਤਰ੍ਹਾਂ ਦੀਆਂ ਦਾਤਾਂ ਦੇਣ ਦੇ ਸਮਰਥ ਹੈ ਜੇ ਜਨ ਫਲ ਦੇ ਚ ਵਿਆਪਕ ਹੈ ਉਸੇ ਵਿੱਚ ਧਿਆਨ ਜੋੜਨਾ ਚਾਹੀਦਾ ਹਾਂਜੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਂ ਕੇ ਕਿਆ ਗਾਣੀ ਜੋ ਸ੍ਰਿਸ਼ਟੀ ਦਾ ਪਾਲਨ ਹਰ ਹੈ ਵਿਆਪਕ ਹੈ ਆਨੰਦ ਸਰੂਪ ਹੈ ਮੂਲ ਹੈ ਇਸ ਵਾਸਤੇ ਹਰ ਵਕਤ ਉਸੇ ਦਾ ਚਿੰਤਨ ਕਰਨਾ ਚਾਹੀਦਾ ਹੈ ਉਸੇ ਦੇ ਚ ਧਿਆਨ ਜੋੜਨਾ ਚਾਹੀਦਾ ਹਾਂਜੀ ਬਾਜ ਸਰਣ ਸੁਆਮੀ ਸੁਖ ਹੈ ਗਾਮੀ ਇਸ ਬਿਨਾ ਆਣੋ ਨਾਹੀ ਕੋਏ ਉਹ ਸੁਆਮੀ ਦੀ ਭਜ ਕੇ ਸ਼ਰਨ ਪਕੜ ਉਸ ਤੋਂ ਬਿਨਾ ਸੁੱਖਾਂ ਦੇ ਦੇਣ ਵਾਲਾ ਉਸ ਤੋਂ ਬਿਨਾ ਗੁਨਾ ਦਾ ਦਾਤਾ ਔਰ ਐਸਾ ਗੁਣਵਾਨ ਔਰ ਕੋਈ ਵੀ ਨਹੀਂ ਹੈ ਹਾਂ ਜੀ ਬਿਨਮੰਤ ਨਾਨਕ ਦਇਆ ਧਰੋ ਤਿਸ ਪ੍ਰਾਪਤ ਨਾਮ ਹੋਏ اے ਪ੍ਰਭੂ ਰਹਿਮਤ ਕਰੋ ਬਖਸ਼ਿਸ਼ਵਰੋ ਤਾਂ ਕਿ ਨਾਮ ਦੀ ਪ੍ਰਾਪਤੀ ਹੋਵੇ ਤੇਰੇ ਗਿਆਨ ਦੀ ਪ੍ਰਾਪਤੀ ਹੋਵੇ ਹਾਂਜੀ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਜੋ ਮੈਂ ਚਿੰਤਨ ਕੀਤਾ ਜੋ ਮੈਂ ਚਿਤਵਿਆ ਜੋ ਮੇਰੀ ਬੰਗ ਹੈ ਉਹ ਮੈਨੂੰ ਪ੍ਰਾਪਤ ਹੋ ਗਈ ਉਹ ਮਿਲ ਗਿਆ ਹਾਂਜੀ ਨਾਨਕ ਨਾਮ ਕਿਹਾਇ ਸੁਖ ਸੁਭਾਇ ਨਾਮ ਦੇ ਚ ਜੋ ਧਿਆਨ ਜੋੜ ਲੈਂਦੇ ਨੇ ਉਹਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਏ ਸਾਰੇ ਸੁੱਖਾਂ ਨਾਲ ਉਹਦੀ ਝੋਲੀ ਭਰ ਜਾਂਦੀ ਹਾਂਜੀ ਸ਼ੰਤ ਆਰਮਣ ਛੁੱਟ ਗਿਆ ਸਾਧੂ ਸੰਗ ਮਿਲੇ ਜਿਸ ਦਿਨ ਦੀ ਗੁਰੂ ਦੀ ਸੰਗਤ ਕੀਤੀ ਹੈ ਉਹ ਦਿਨ ਮਾਇਆ ਦੇ ਬੰਧਨ ਸਾਰੇ ਦੇ ਸਾਰੇ ਟੁੱਟ ਗਏ ਨੇ ਛੁੱਟ ਗਏ ਨੇ ਔਰ ਇਸ ਤਰ੍ਹਾਂ ਅਸੀਂ ਨਿਰਲੇਪ ਹੋ ਗਏ ਬੰਦਲਾਂ ਤੋਂ ਮੁਕਤ ਹੋ ਗਏ ਹਾਂਜੀ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਗੁਰਮੁਖ ਹੋ ਕੇ ਗੁਰੂ ਨੂੰ ਮੁਖ ਰੱਖ ਕੇ ਪ੍ਰਭੂ ਦਾ ਨਾਮ ਜਪਿਆ ਜੋਤ ਦੇ ਚ ਜੋਤ ਹੋ ਗਏ ਪ੍ਰਭੂ ਦੇ ਚ ਲੀਨ ਹੋ ਗਏ ਹਾਂਜੀ ਹਰ ਨਾਮ ਸਿਮਰਤ ਮਿਟੇ ਕੇਲ ਵਿਖ ਬੁੜੀ ਤਬ ਤੇ ਆ ਖਾਨੇ ਆ ਪ੍ਰਭੂ ਦਾ ਨਾਮ ਜਪਦੇ ਆ ਜਪਦੇ ਆ ਸਾਰੇ ਪਾਪ ਨਾਸ ਹੋ ਗਏ ਔਰ ਤ੍ਰਿਸ਼ਨਾ ਸ਼ਾਂਤ ਹੋ ਗਈ ਤ੍ਰਿਸ਼ਨਾ ਦੀ ਅਗ ਬੁਝ ਗਈ ਹਾਂਜੀ ਗਾਹੇ ਪੁਜਾਲੀ ਨੇ ਦਇਆ ਕੀਨੇ ਆਪਣੇ ਕਰਮਾਂ ਨੇ ਆਪਣਾ ਹੱਥ ਦੇਖੇ ਉਸਨੇ ਸੰਸਾਰ ਸਾਗਰ ਤੋਂ ਕੱਢ ਲਿਆ ਆਪਣੇ ਕੁਲ ਜੋ ਹੈ ਰੱਖ ਲਿਆ ਆਪਣਾ ਬਣਾ ਲਿਆ ਐਸੀ ਉਸਨੇ ਮਿਹਰ ਕੀਤੀ ਐਸੀ ਉਸਨੇ ਬਖਸ਼ਿਸ਼ ਕੀਤੀ ਹਾਂਜੀ ਲੈ ਅੰਕੁਲ ਆਏ ਹਰ ਮਿਲਾਏ ਜਨਮ ਮਰਨਾ ਦੁੱਖ ਜਲੇ ਜਨਮ ਮਰਨ ਦੇ ਜਿਹੜੇ ਦੁੱਖ ਸਨ ਨਾਸ ਹੋ ਗਏ ਉਸਨੇ ਆਪਣੀ ਗਲਵਕੜੀ ਚ ਲੈ ਲਿਆ ਆਪਣੇ ਅੰਗ ਨਾਲ ਲਾ ਲਿਆ ਹਾਂਜੀ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਉਸਨੇ ਦਇਆ ਕੀਤੀ ਉਸ ਪਰਿਪੂਰਨ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਏ ਇੱਕ ਛਿਨ ਦੇ ਚ ਆਪਣਾ ਬਣਾ ਲਿਆ ਇੱਕ ਛਿਨ ਦੇ ਚ ਆਪਣੇ ਵਿੱਚ ਲੀਨ ਕਰ ਲਿਆ ਸਾਰਿਆਂ ਦਾ ਧੰਨਵਾਦ ਫੁੱਲ ਚੁਗਦੀ ਸ਼ਾਮਾ